ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਲੋ ਜੀ, ਅੱਜ ਆਪਾਂ ਚੱਲੇ ਆਂ ਚੀਮਿਆਂ ਦੇ ਮੇਲੇ ਤੇ। ਤੇ ਚੱਲ ਪਏ ਦੋਸਤੋ ਆਪਾਂ ਮੋਟਰਸਾਈਕਲ ਲੈ ਕੇ। ਤੇ ਆਹ ਰਸਤਾ ਥੋੜ੍ਹਾ ਜਿਹਾ ਚੀਮਿਆਂ ਕੋਲੇ ਬਹੁਤ ਜ਼ਿਆਦਾ ਖਰਾਬ ਆ, ਤਾਂ ਕਰਕੇ ਆਪਾਂ 40 ਦੀ ਸਪੀਡ ਤੇ ਜਾ ਰਹੇ ਹਾਂ ਦੋਸਤੋ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਹੌਲੀ ਤੋਰਿਆ ਕਰੋ ਮੋਟਰਸਾਈਕਲ। ਲੋ ਦੋਸਤੋ, ਪਹੁੰਚ ਕੇ ਆਪਾਂ ਨੇ ਖੜ੍ਹਾਤਾ ਮੋਟਰਸਾਈਕਲ ਤੇ ਲਾਤਾ ਲੌਕ। ਚੱਲ ਪਏ ਦੋਸਤੋ ਮੇਲੇ ਦੇ ਰੰਗ ਦੇਖਣ। ਦੇਖੋ ਕਿਵੇਂ ਭੀੜ ਭੜੱਕਾ ਤੇ ਦੇਖੋ ਕਿਵੇਂ ਦੁਕਾਨਾਂ ਸਜੀਆਂ ਹੋਈਆਂ ਨੇ ਤੇ ਲੋਕ ਦੂਰੋਂ ਦੂਰੋਂ ਆਏ ਨੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਣ। ਤੇ ਕਾਫੀ ਸਜਾਵਟਾਂ ਵੀ ਕਰੀਆਂ ਹੋਈਆਂ ਨੇ ਦੋਸਤੋ, ਉਰੇ ਝੰਡੀਆਂ ਲਾਈਆਂ ਹੋਈਆਂ ਨੇ ਰੰਗ ਬਰੰਗੀਆਂ ਤੇ ਲੰਗਰ ਵੀ ਉਰੇ ਅਤੁੱਟ ਵਰਤ ਰਹੇ ਨੇ। ਗੁਰੂ ਕੀ ਫੌਜ ਕਹਿੰਦੇ ਕਰੇਗੀ ਮੌਜ। ਦੇਖੋ ਦੋਸਤੋ ਕਿਵੇਂ ਖਿਡੌਣਿਆਂ ਦੀਆਂ ਦੁਕਾਨਾਂ ਤੇ ਲੰਗਰਾਂ ਦੇ ਤਾਂ ਉਰੇ ਕੋਈ ਅੰਤ ਹੀ ਨਹੀਂ ਦੋਸਤੋ, ਬਹੁਤ ਜ਼ਿਆਦਾ ਲੰਗਰ ਹਾਲ ਨੇ ਉਰੇ। ਦੋਸਤੋ, ਆਪਾਂ ਪਹਿਲਾਂ ਗਏ ਮੇਨ ਗੁਰਦੁਆਰਾ ਸਾਹਿਬ ਵਿਖੇ, ਮੇਨ ਗੁਰੂ ਘਰ ਜਿਹੜਾ ਰੋਡ ਦੇ ਲਵੇ ਆ। ਤੇ ਦੇਖੋ ਦੋਸਤੋ ਕਿਵੇਂ ਭੀੜ ਬਹੁਤ ਆ ਇੱਥੇ। ਤੇ ਅੱਜ 17 ਮਾਰਚ ਦਾ ਲਾਸਟ ਆ ਦੋਸਤੋ, ਤੇ ਸੰਗਤਾਂ ਦਾ ਬਹੁਤ ਜ਼ਿਆਦਾ ਭਾਰੀ ਇਕੱਠ ਆ। ਤੇ ਮੱਥਾ ਟੇਕਣ ਲਈ ਦੇਖੋ ਸੰਗਤਾਂ ਕਿਵੇਂ ਉਤਾਵਲੀਆਂ। ਦੋਸਤੋ, ਫਿਰ ਆਪਾਂ ਗਏ ਵਿਚਕਾਰ ਆ ਜਿਹੜਾ ਗੁਰੂ ਘਰ, ਉੱਥੇ ਮੱਥਾ ਟੇਕਣ। ਤੇ ਦੇਖੋ ਸੰਗਤੋ, ਇਹ ਦਰਬਾਰ ਸਾਹਿਬ ਸਰੋਵਰ ਦੇ ਵਿਚਕਾਰ ਆ ਤੇ ਇੱਥੇ ਬੜੀ ਸ਼ਰਧਾ ਦੇ ਨਾਲ ਮੱਥਾ ਟੇਕਦਾ ਹੈ। ਤੇ ਇੱਥੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਦੀ ਯਾਦ ਵਿੱਚ 15, 16, 17 ਤਰੀਕ ਨੂੰ ਬਹੁਤ ਜ਼ਿਆਦਾ ਭਾਰੀ ਇਕੱਠ ਵਿੱਚ ਮੇਲਾ ਲੱਗਦਾ ਹੈ। ਤੇ ਦੇਖੋ ਸੰਗਤਾਂ ਕਿਵੇਂ ਮੱਥਾ ਟੇਕਣ ਜਾ ਰਹੀਆਂ ਨੇ ਤੇ ਆ ਵੀ ਰਹੀਆਂ ਨੇ। ਇਹ ਸਰੋਵਰ ਦੇ ਵਿਚਕਾਰ ਆ ਦੋਸਤੋ। ਫੇਰ ਦੋਸਤੋ ਆਪਾਂ ਪਹੁੰਚੇ ਉੱਪਰਲੇ ਦਰਬਾਰ ਸਾਹਿਬ ਵਿਖੇ। ਦੇਖੋ ਇੱਥੇ ਕਿੱਡਾ ਵੱਡਾ ਪੱਖਾ ਲਾਇਆ ਹੋਇਆ ਦੋਸਤੋ। ਤੇ ਇਹ ਦਰਬਾਰ ਸਾਹਿਬ ਵਿਖੇ ਇੱਟ ਬਹੁਤ ਸੋਹਣੀ ਲਾਈ ਹੋਈ ਆ ਤੇ ਬਹੁਤ ਟਾਈਮ 'ਚ ਤਿਆਰ ਕੀਤਾ ਦੋਸਤੋ ਇਹ ਦਰਬਾਰ ਸਾਹਿਬ। ਤੇ ਇੱਥੇ ਵੀ ਸੰਗਤਾਂ ਜ਼ਰੂਰ ਮੱਥਾ ਟੇਕਦੀਆਂ ਨੇ। ਫੇਰ ਦੋਸਤੋ ਆਪਾਂ ਚੱਲ ਪਏ ਮੇਲੇ ਦੇ ਵਿੱਚ, ਖੇਡਾਂ ਦੇ ਵਿੱਚ। ਤੇ ਦੋਸਤੋ ਇੱਥੇ ਬਹੁਤ ਸੰਗਤਾਂ ਮਨੋਰੰਜਨ ਕਰ ਰਹੀਆਂ ਸੀ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਸੰਗਤਾਂ ਦਾ ਬਹੁਤ ਭਾਰੀ ਇਕੱਠ ਆ ਤੇ ਇੱਥੇ ਜਵਾਕ ਤੇ ਆਪਣੀਆਂ ਬੀਬੀਆਂ ਬਹੁਤ ਚੰਡੋਲਾਂ ਝੂਟੇ ਲੈ ਰਹੀਆਂ ਨੇ ਤੇ ਬੱਚੇ ਵੀ ਆਨੰਦ ਮਾਣ ਰਹੇ ਨੇ। ਤੇ ਇਹ ਗੁਰਦੁਆਰਾ ਕਮੇਟੀ ਦਾ ਬਹੁਤ ਵਧੀਆ ਉਪਰਾਲਾ ਹੈ ਜੋ ਝੂਲਿਆਂ ਦਾ ਇੱਕ ਪਾਸੇ ਅਲੱਗ ਮੇਲਾ ਲਵਾਉਂਦੇ ਹਨ, ਤਾਂ ਜੋ ਇਹਨਾਂ ਸੰਗਤਾਂ ਰਲ ਮਿਲ ਕੇ ਮੇਲਾ ਵੇਖ ਸਕੇ ਤੇ ਆਨੰਦ ਮਾਣ ਸਕੇ। ਤੇ ਬਹੁਤ ਬਹੁਤ ਕਮੇਟੀ ਵਾਲਿਆਂ ਦਾ ਧੰਨਵਾਦ ਆ ਜੋ ਅਲੱਗ ਮੇਲਾ ਲਗਾਉਂਦੇ ਨੇ ਇੱਥੇ। ਸਾਰੇ ਵੀਰ ਭੈਣ ਆਪਣੇ ਚੈਨਲ Gahir 941 ਵਾਲੇ ਨੂੰ ਸਬਸਕ੍ਰਾਈਬ ਕਰਨ ਤੇ ਵੱਧ ਤੋਂ ਵੱਧ ਸ਼ੇਅਰ ਕਰਨ, ਲਾਈਕ ਕਰਨ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਬਲੌਗ ਬਹੁਤ ਵਧੀਆ ਲੱਗਿਆ ਹੋਵੇਗਾ।